ਅਸੀਂ ਚਾਹੁੰਦੇ ਆ ਵੀ ਜਿਹੜਾ ਉਹ ਸਰਕਾਰੀ ਸਕੂਲ ਆ, ਉਹ ਬਾਰ੍ਹਵੀਂ ਤੱਕ ਹੋਵੇ। ਪਹਿਲਾਂ ਕੀ ਹੋਇਆ, ਉਹ ਬਾਰ੍ਹਵੀਂ ਤੱਕ, ਮੇਰੀ ਗੱਲ ਤਾਂ ਜਵਾਬ ਦੇਣਾ ਫਿਰ ਬੰਦ
ਬੰਦ ਕਰ ਲਓ ਬਾਈ, ਇਹ ਪੈ ਗਈ ਫਿਰ ਉਹ ਗਲਤ ਹੋ ਜੂ।
ਬਾਰ੍ਹਵੀਂ ਤੱਕ ਸਾਡੇ ਪਿੰਡ ਦੀਆਂ ਜਵਾਕੜੀਆਂ ਬਾਰ੍ਹਵੀਂ ਤੱਕ ਸਕੂਲ ਨਹੀਂ ਹੈ, ਬੱਸੀਆਂ ਪੜਨ ਜਾਂਦੀਆਂ, ਜਰਾਲ ਦੀ ਵਾਲ ਪੜਨ ਜਾਂਦੀਆਂ। ਉਧਰ ਹਸਪਤਾਲ ਆ, ਉਹ ਵੀ ਮੈਂ ਦਿਖਾ ਦੂੰਗਾ। ਆ ਕਹਿੰਦੇ ਹੁਣ ਟਾਈਮ ਹੈ ਨਹੀਂ ਸਾਡੇ ਕੋਲ। ਮੈਨੂੰ ਦੱਸੋ ਜੀ, ਤੁਹਾਡੇ ਜਵਾਕ ਪੜਨ ਜਾਂਦੇ ਆ ਕਿ ਨਹੀਂ ਜਾਂਦੇ ਬੱਸੀਆਂ ਉੱਥੇ ਸਾਈਕਲਾਂ ਦੇ ਜਰਾਲ ਦੀ ਵਾਲ? ਆਪਣੇ ਪਿੰਡ ਦਾ ਸਰਕਾਰੀ ਸਕੂਲ ਬਾਰ੍ਹਵੀਂ ਤੱਕ ਹੋਣਾ ਚਾਹੀਦਾ ਕਿ ਨਹੀਂ? ਬਾਈ, ਇੱਕ ਤਾਂ ਮੇਰਾ ਮੁੱਦਾ ਸੀ ਕਿ ਮੇਰੇ ਪਿੰਡ ਦੇ ਵਿੱਚ ਜਿਹੜਾ ਸਰਕਾਰੀ ਸਕੂਲ ਆ, ਉਹ ਬਾਰ੍ਹਵੀਂ ਤੱਕ ਕੀਤਾ ਜਾਵੇ।
ਹਾਂ।
ਤੇਈ ਸੱਤ ਉੱਨੀ ਸੌ ਅਠਾਨਵੇਂ, ਠੀਕ ਹੈ ਬਾਈ, ਉਦੋਂ ਤੋਂ ਆ ਜਿਹੜੀ ਇਮਾਰਤ ਆ ਸਾਡੇ ਪਿੰਡ ਦੇ ਬੰਦਿਆਂ ਨੇ ਤੇ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਬਣੀ ਹੋਈ ਆ।
ਹਾਂ।
ਅਸੀਂ ਸਰਕਾਰ ਨੂੰ ਕਿਹਾ ਸੀ ਕਿ ਇੱਥੇ ਸਾਨੂੰ ਡੰਗਰ ਡਾਕਟਰ ਮੁਹੱਈਆ ਕਰਾਇਆ ਜਾਵੇ। ਦੀ ਤੁਸੀਂ ਹਾਲਾਤ ਦੇਖੋ ਬਾਈ, ਆਹ ਡੰਗਰ ਦਾ ਹਸਪਤਾਲ ਦੇ, ਆਹ ਦੇਖੋ ਬਾਈ,
ਚੌਵੀ ਪੱਚੀ ਸਾਲਾਂ ਬਾਅਦ ਖੰਡਰ ਬਣ ਚੁੱਕਿਆ ਇਮਾਰਤ।
ਆ ਖੰਡਰ ਬਣ ਚੁੱਕਿਆ ਤੇ ਸਰਕਾਰ ਨੇ ਆਹ ਵਿਕਾਸ ਕੀਤਾ ਭਾਈ ਸਾਡੇ ਪਿੰਡ ਦੇ ਵਿੱਚ। ਤਾਂ ਹੀ ਮੈਂ ਮਾੜਾ ਵੱਜਦਾ ਜੇ ਮੈਂ ਬੋਲਦਾ। ਭਾਵੇਂ ਮੇਰੇ ਪਿੰਡ ਦੇ ਕਿਸੇ ਬੰਦੇ ਨੂੰ, ਚਾਹੇ ਕਿਸੇ ਲੀਡਰ ਦੇ ਨੇੜੇ ਰਹਿੰਦਾ, ਦੁੱਖ ਲੱਗੇ ਟੁੱਟਦੀ ਆ ਟੁੱਟ ਜੇ, ਮੈਂ ਬਾਰ੍ਹਵੀਂ ਤੱਕ ਪਿੰਡ ਦੇ ਵਿੱਚ ਸਰਕਾਰੀ ਸਕੂਲ ਲੈ ਕੇ ਆਉਣਾ ਬਸ, ਕਿਵੇਂ ਵੀ ਲੈ ਕੇ ਆਵਾਂ, ਚਾਹੇ ਮੇਰੇ ਨਾਲ ਕੋਈ ਗੁੱਸੇ ਹੋਵੇ ਚਾਹੇ ਗਿਲੇ ਹੋਵੇ, ਬਸ ਅਸੀਂ ਆਪਦੇ ਪਿੰਡ ਦੇ ਜਵਾਕਾਂ ਦਾ ਭਵਿੱਖ ਦਾਅ ਤੇ ਨਹੀਂ ਲਾਉਣਾ ਬਾਈ। ਅਸੀਂ ਚਾਹੁੰਦੇ ਆ ਵੀ ਜਿਹੜਾ ਉਹ ਸਰਕਾਰੀ ਸਕੂਲ ਆ, ਉਹ ਬਾਰ੍ਹਵੀਂ ਤੱਕ ਹੋਵੇ। ਪਹਿਲਾਂ ਕੀ ਹੋਇਆ, ਉਹ ਬਾਰ੍ਹਵੀਂ ਤੱਕ, ਮੇਰੀ ਗੱਲ ਤਾਂ ਜਵਾਬ ਦੇਣਾ ਫਿਰ ਬੰਦ
ਬੰਦ ਕਰ ਲਓ ਬਾਈ, ਇਹ ਪੈ ਗਈ ਫਿਰ ਉਹ ਗਲਤ ਹੋ ਜੂ।
ਬਾਰ੍ਹਵੀਂ ਤੱਕ ਸਾਡੇ ਪਿੰਡ ਦੀਆਂ ਜਵਾਕੜੀਆਂ ਬਾਰ੍ਹਵੀਂ ਤੱਕ ਸਕੂਲ ਨਹੀਂ ਹੈ, ਬੱਸੀਆਂ ਪੜਨ ਜਾਂਦੀਆਂ, ਜਰਾਲ ਦੀ ਵਾਲ ਪੜਨ ਜਾਂਦੀਆਂ। ਉਧਰ ਹਸਪਤਾਲ ਆ, ਉਹ ਵੀ ਮੈਂ ਦਿਖਾ ਦੂੰਗਾ। ਆ ਕਹਿੰਦੇ ਹੁਣ ਟਾਈਮ ਹੈ ਨਹੀਂ ਸਾਡੇ ਕੋਲ। ਮੈਨੂੰ ਦੱਸੋ ਜੀ, ਤੁਹਾਡੇ ਜਵਾਕ ਪੜਨ ਜਾਂਦੇ ਆ ਕਿ ਨਹੀਂ ਜਾਂਦੇ ਬੱਸੀਆਂ ਉੱਥੇ ਸਾਈਕਲਾਂ ਦੇ ਜਰਾਲ ਦੀ ਵਾਲ? ਆਪਣੇ ਪਿੰਡ ਦਾ ਸਰਕਾਰੀ ਸਕੂਲ ਬਾਰ੍ਹਵੀਂ ਤੱਕ ਹੋਣਾ ਚਾਹੀਦਾ ਕਿ ਨਹੀਂ? ਬਾਈ, ਇੱਕ ਤਾਂ ਮੇਰਾ ਮੁੱਦਾ ਸੀ ਕਿ ਮੇਰੇ ਪਿੰਡ ਦੇ ਵਿੱਚ ਜਿਹੜਾ ਸਰਕਾਰੀ ਸਕੂਲ ਆ, ਉਹ ਬਾਰ੍ਹਵੀਂ ਤੱਕ ਕੀਤਾ ਜਾਵੇ।
ਹਾਂ।
ਤੇਈ ਸੱਤ ਉੱਨੀ ਸੌ ਅਠਾਨਵੇਂ, ਠੀਕ ਹੈ ਬਾਈ, ਉਦੋਂ ਤੋਂ ਆ ਜਿਹੜੀ ਇਮਾਰਤ ਆ ਸਾਡੇ ਪਿੰਡ ਦੇ ਬੰਦਿਆਂ ਨੇ ਤੇ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਬਣੀ ਹੋਈ ਆ।
ਹਾਂ।
ਅਸੀਂ ਸਰਕਾਰ ਨੂੰ ਕਿਹਾ ਸੀ ਕਿ ਇੱਥੇ ਸਾਨੂੰ ਡੰਗਰ ਡਾਕਟਰ ਮੁਹੱਈਆ ਕਰਾਇਆ ਜਾਵੇ। ਦੀ ਤੁਸੀਂ ਹਾਲਾਤ ਦੇਖੋ ਬਾਈ, ਆਹ ਡੰਗਰ ਦਾ ਹਸਪਤਾਲ ਦੇ, ਆਹ ਦੇਖੋ ਬਾਈ,
ਚੌਵੀ ਪੱਚੀ ਸਾਲਾਂ ਬਾਅਦ ਖੰਡਰ ਬਣ ਚੁੱਕਿਆ ਇਮਾਰਤ।
ਆ ਖੰਡਰ ਬਣ ਚੁੱਕਿਆ ਤੇ ਸਰਕਾਰ ਨੇ ਆਹ ਵਿਕਾਸ ਕੀਤਾ ਭਾਈ ਸਾਡੇ ਪਿੰਡ ਦੇ ਵਿੱਚ। ਤਾਂ ਹੀ ਮੈਂ ਮਾੜਾ ਵੱਜਦਾ ਜੇ ਮੈਂ ਬੋਲਦਾ। ਭਾਵੇਂ ਮੇਰੇ ਪਿੰਡ ਦੇ ਕਿਸੇ ਬੰਦੇ ਨੂੰ, ਚਾਹੇ ਕਿਸੇ ਲੀਡਰ ਦੇ ਨੇੜੇ ਰਹਿੰਦਾ, ਦੁੱਖ ਲੱਗੇ ਟੁੱਟਦੀ ਆ ਟੁੱਟ ਜੇ, ਮੈਂ ਬਾਰ੍ਹਵੀਂ ਤੱਕ ਪਿੰਡ ਦੇ ਵਿੱਚ ਸਰਕਾਰੀ ਸਕੂਲ ਲੈ ਕੇ ਆਉਣਾ ਬਸ, ਕਿਵੇਂ ਵੀ ਲੈ ਕੇ ਆਵਾਂ, ਚਾਹੇ ਮੇਰੇ ਨਾਲ ਕੋਈ ਗੁੱਸੇ ਹੋਵੇ ਚਾਹੇ ਗਿਲੇ ਹੋਵੇ, ਬਸ ਅਸੀਂ ਆਪਦੇ ਪਿੰਡ ਦੇ ਜਵਾਕਾਂ ਦਾ ਭਵਿੱਖ ਦਾਅ ਤੇ ਨਹੀਂ ਲਾਉਣਾ ਬਾਈ।
Subscribe to One India channel and never miss an update.